ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਇੱਕ ਹੋਰ ਹਿਸਟਰੀ ਸੁਣਾਉਂਦੇ ਆ ਆਪਣੇ ਰਾਗੀਆਂ, ਢਾਡੀਆਂ, ਕਥਾਵਾਚਕਾਂ, ਪਾਠੀਆਂ ਬਾਬਤ। ਸਾਧ ਸੰਗਤ, ਜਿਹੜੀਆਂ ਆਪਣੀਆਂ ਅੱਜ ਸਟੇਜਾਂ ਲੱਗਦੀਆਂ ਨਾ, ਸਟੇਜਾਂ, ਜਿਵੇਂ ਆਪਾਂ ਗੁਰੂ ਘਰਾਂ ਦੇ ਵਿੱਚ ਜਨਮ, ਗੁਰੂਆਂ ਦੇ ਜਨਮ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਦਿਵਸ, ਪ੍ਰਕਾਸ਼ ਦਿਹਾੜਾ, ਬਾਬਿਆਂ ਦੀਆਂ ਬਰਸੀਆਂ, ਇਹ ਮਨਾਉਣੀਆਂ ਬਹੁਤ ਜ਼ਰੂਰੀ ਆ। ਇਹਨਾਂ ਦੇ ਉੱਤੇ ਹੁਣ ਕਿਤੇ ਆਪਣੀਆਂ ਸਟੇਜਾਂ ਨਾ ਸਮਾਪਤ ਹੋ ਜਾਣ। ਸਾਧ ਸੰਗਤ, ਅੱਜ ਜੇ ਗੌਰਮੈਂਟ ਲੱਗੀ ਆ ਨਾ ਆਪਣੇ ਤੇ, ਉਹਨਾਂ ਨੇ ਆਪਾਂ ਨੂੰ ਸਾਧ ਸੰਗਤ ਲੜਾਈ ਦੇ ਵਿੱਚ ਵੀ ਮਾਰ ਕੇ ਦੇਖ ਲਿਆ। ਫਿਰ ਉਹਨਾਂ ਨੇ ਸਾਧ ਸੰਗਤ ਆਪਣੇ ਗੁਰੂ ਘਰ ਵੀ ਢਾਹ ਕੇ ਦੇਖ ਲਏ। ਫਿਰ ਉਹਨਾਂ ਨੇ ਆਪਣੇ ਚੁਰਾਸੀ ਵਰਤਾ ਕੇ ਤੇ ਆਪਣੇ ਸਿੱਖ ਮੁੰਡੇ ਨੌਜਵਾਨ ਘਰਾਂ ਤੋਂ ਚੱਕ ਚੱਕ ਮਾਰ ਕੇ ਗੌਰਮੈਂਟ ਨੇ ਦੇਖ ਲਏ ਵੀ ਇਹ ਸਿੱਖ ਨਹੀਂ ਮੁੱਕਦੇ ਤੇ ਨਾ ਇਹ ਆਪਦੀ ਅਣਖ ਛੱਡਦੇ ਆ। ਸਾਧ ਸੰਗਤ, ਫਿਰ ਉਹਨਾਂ ਨੇ ਹੁਣ ਨਸ਼ਾ ਛੱਡਿਆ ਇੱਕ ਦਰਿਆ, ਟੀਕੇ ਲਾ ਕੇ ਮਰੋ। ਰੋਜ਼ ਕਿੰਨੇ ਮੁੰਡੇ ਮਰਦੇ ਆ ਟੀਕੇ ਲਾ ਕੇ ਤੇ ਕਿੰਨੇ ਆ ਤੁਰੇ ਫਿਰਦੇ ਆ ਬੌਲੇ ਹੋਏ। ਆ ਦੇਖੀਦਾ ਇਕੱਠ ਦੇ ਵਿੱਚ ਜਦੋਂ ਸਾਧ ਸੰਗਤ, ਅੱਖਾਂ ਅੱਡੀਆਂ ਹੀ ਰਹਿ ਜਾਂਦੀਆਂ ਦੇਖ ਕੇ ਵੀ ਇਹ ਯਾਰ ਕੀ ਨੌਜਵਾਨ, ਕੱਲ੍ਹ ਦਾ ਬੱਚਾ ਯਾਰ, ਹਾਲ ਕੀ ਹੋਇਆ, ਕਿਸ ਤਰ੍ਹਾਂ ਬੋਲਦਾ, ਕਿਵੇਂ ਅੱਖਾਂ ਚੜ੍ਹਾਈ ਖੜ੍ਹਾ ਯਾਰ, ਕਿੱਥੇ ਨੇ ਇਹ ਬੱਚੇ ਨੇ ਯਾਰ ਕੰਮ ਕਰਨਾ ਸੀ, ਕੋਈ ਨੌਕਰੀ ਕਰਨੀ ਸੀ, ਕੋਈ ਅਫਸਰ ਬਣਨਾ ਸੀ ਯਾਰ, ਕਿੱਧਰਲੇ ਪਾਸੇ ਨੂੰ ਬਣਦਾ। ਨਾ ਤਾਂ ਕੋਈ ਗਰੀਬਾਂ ਵਾਸਤੇ ਸਕੂਲ ਹੈ, ਨਾ ਕੋਈ ਹਸਪਤਾਲ ਹੈ, ਨਾ ਕੋਈ ਖੇਡਾਂ ਦਾ ਵੀ ਚੱਲ ਗਰੀਬਾਂ ਨੂੰ ਕੋਈ ਖੇਡਾਂ ਪਾਸੇ ਲਾ ਦੇਈਏ। ਯਾਰ ਇਹ ਤਾਂ ਹਫੜਾ ਦਫੜੀ ਪੰਜਾਬ ਦੇ ਵਿੱਚ ਆਪੋ ਧਾਪ ਹੋਈ ਪਈ ਹੈ। ਬਚਾ ਲਓ ਗੁਰਸਿੱਖੋ, ਸਿੰਘੋ, ਤੁਸੀਂ ਆਪ ਹੀ ਸੰਗ ਤੇ ਆਪ ਹੀ ਆਪਦੇ ਪੰਜਾਬ ਨੂੰ ਬਚਾ ਲਓ। ਇਹ ਜਿਹੜੀਆਂ ਆਪਾਂ ਗੁਰਦੁਆਰਿਆਂ ਦੇ ਵਿੱਚ ਸਟੇਜਾਂ ਲਾਉਂਦੇ ਹਾਂ, ਇਹਨਾਂ ਨੂੰ ਲਾਈ ਰੱਖੋ, ਇਹਨਾਂ 'ਤੇ ਢਾਡੀ ਸੱਦੋ, ਕਥਾ ਵਿਚਾਰ ਸੱਦੋ, ਕਵੀਸ਼ਰੀ ਸੱਦੋ, ਇਹ ਆਪਣੀ ਅਣਖ ਨੂੰ ਜਗਾਉਂਦੇ ਆ। ਜੇ ਆਪਣਾ ਢਾਡੀ, ਕਥਾ ਵਿਚਾਰ ਅਤੇ ਆਪਣੇ ਕਵੀਸ਼ਰ ਅਤੇ ਜੇ ਇਹ ਕੇਰਾਂ ਚੀਜ਼ਾਂ ਇਹਨਾਂ ਨੇ ਖੋਹ ਲਈਆਂ ਨਾ, ਜੇ ਇਹ ਖੋਹ ਲਈਆਂ ਤਾਂ ਹੁਣ ਦੇਖ ਲਓ ਕਿੰਨੇ ਗਾਉਣ ਵਾਲਿਆਂ ਨੂੰ ਕੋਈ ਹੈ ਪੈਣੀ, ਉਹਨਾਂ ਨੂੰ ਖੁੱਲ੍ਹ ਹੀ ਖੁੱਲ੍ਹ ਹੈ। ਅਤੇ ਜੇ ਕਥਾ ਵਿਚਾਰ ਅੱਜ ਚੜ੍ਹਦੀ ਕਲਾ ਦੀ ਕਥਾ ਕਰ ਦੇਵੇ ਤਾਂ ਸਵੇਰ ਨੂੰ ਪੁਲਿਸ ਆ ਕੇ ਖੜ੍ਹ ਜਾਂਦੀ ਹੈ ਵੀ ਇਹੋ ਜਿਹੀਆਂ ਗੱਲਾਂ ਨਾ ਕਰੀਂ।
ਦੇਖੀ ਕਿਤੇ ਅਣਖ ਨੂੰ ਨਾ ਜਗਾ ਦੀ ਪੰਜਾਬੀਆਂ ਦੀ ਨੂੰ। ਅਤੇ ਆਹ ਗੰਦੇ ਜਿਹੜੇ ਗੀਤ ਗਾਉਂਦੇ ਆ, ਦੇਖ ਲਓ ਕਿੰਨੇ ਕਿੰਨੇ ਗੰਦੇ ਗਾਉਂਦੇ, ਕਿਤੇ ਇਹਨਾਂ ਨੂੰ ਰੋਕਿਆ ਇਹਨਾਂ ਨੇ ਵੀ ਤੁਸੀਂ ਇਹ ਕਿਉਂ ਗਾਉਂਦੇ ਆ, ਪੰਜਾਬ ਨੂੰ ਖਰਾਬ ਕਰਦੇ ਆ? ਕਿਤੇ ਕਿਹਾ ਇਹਨਾਂ ਨੇ? ਜੋ ਕੋਈ ਮਰਜ਼ੀ ਗੰਦ ਵੱਢੀ ਜਾਵੇ। ਆਹ ਦੇਖ ਲਓ ਹੁਣ ਯੂਟਿਊਬਾਂ ਦੇ ਉੱਤੇ ਆਪਾਂ ਲਾ ਲਓ ਹਿਸਾਬ ਵੀ ਕਿੰਨਾ ਗੰਦ ਵੱਢੀ ਦਾ। ਰੋਕਿਆ ਕਿਸੇ ਨੇ ਇਹ ਵੀ ਤੁਸੀਂ ਗਾਲਾਂ ਕੱਢੀ ਜਾਂਦੇ ਸਿੱਧੀਆਂ? ਦੇਖੋ ਭੈਣ ਘਰੇ ਆਪਾਂ ਕੋਈ ਪਰਿਵਾਰ 'ਚ ਬਹਿ ਕੇ ਸੁਣਨ ਯੋਗ ਨਹੀਂ, ਇਹੋ ਜਿਹਾ ਯੂਟਿਊਬ ਦੇ ਉੱਤੇ ਚੱਲ ਰਿਹਾ ਕੰਮ। ਇਹ ਨਹੀਂ ਗੌਰਮੈਂਟ ਨੂੰ ਦੀਂਹਦਾ, ਇਹ ਦੀਂਹਦਾ ਵੀ ਇਹ ਚੱਲਣ ਦਿਓ, ਕਿਤੇ ਦੇਖੋ ਕਿਤੇ ਦੂਜੀਆਂ ਨਾ ਸਟੇਜਾਂ ਲਾ ਲੈਣ, ਕਥਾ ਵਿਚਾਰ ਨਾ ਕਰਨ ਲੱਗ ਜਾਣ, ਗਿਆਨ ਨਾ ਇਹਨਾਂ ਦੇ ਦਿਮਾਗ 'ਚ ਪੈ ਜਾਵੇ। ਅਤੇ ਦੇਖੋ ਕਿਤੇ ਢਾਡੀ ਵਾਰਾਂ, ਜੇ ਢਾਡੀ ਵਾਰਾਂ ਇਹਨਾਂ ਦੇ ਰੋਮ ਰੋਮ ਖੜ੍ਹੇ ਕਰ ਦਿੰਦੀਆਂ, ਫਿਰ ਅਣਖ ਜਾਗਦੀ ਹੈ। ਇਹ ਨਾ ਹੋ ਜੇ। ਇਸ ਤਰ੍ਹਾਂ ਸਾਧ ਸੰਗਤ ਆਪਣੇ ਪੰਜਾਬ ਨੂੰ ਮਾਰਿਆ ਜਾ ਰਿਹਾ। ਬਚ ਜੋ, ਆਪਾਂ ਇਹਨਾਂ ਢਾਡੀਆਂ ਕਵਿਸ਼ਰਾਂ ਨੂੰ ਲਾਹੀਏ, ਕਥਾ ਵਿਚਾਰ ਸੁਣਿਆ ਕਰੀਏ, ਗੁਰੂ ਘਰ ਜਾਇਆ ਕਰੀਏ। ਕਈ ਬੰਦੇ ਕਹਿ ਦਿੰਦੇ ਆ, ਯਾਰ ਘਰੇ ਆਪਾਂ ਤਾਂ ਬਸ ਮੋਬਾਇਲ 'ਤੇ ਹੀ ਸੁਣ ਲੈਣਾ, ਲੈ ਵੀ ਚੱਲੀ ਜਾਂਦੀ ਹੈ ਕਥਾ, ਇੱਥੇ ਹੀ ਸੁਣ ਲੈਣੀ ਹੈ। ਨਹੀਂ ਸਾਧ ਸੰਗਤ, ਸਤਿਗੁਰੂ ਦੇ ਦਰਬਾਰ ਦੇ ਵਿੱਚ ਜਾਣਾ, ਇਹ ਮਨ ਮੇਰਿਆ ਸਦਾ ਰਹਿ ਗੁਰ ਨਾਲੇ। ਜੇ ਆਪਾਂ ਗੁਰੂ ਦੇ ਨਾਲ ਜਾ ਕੇ ਕਥਾ ਵਿਚਾਰ ਦੇ ਵਿੱਚ ਬੈਠਾਂਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਾਂਗੇ, ਉਹਨਾਂ ਨਾਲ ਦੋਸਤੀ ਪਾਵਾਂਗੇ, ਬੈਠਾਂਗੇ ਉਹਨਾਂ ਦੇ ਕੋਲੇ। ਜਦੋਂ ਆਪਾਂ ਕੋਲੇ ਬੈਠੇ ਹੁੰਦੇ ਨਾ ਕਿਸੇ ਦੇ, ਕੋਈ ਅਫਸਰ ਦੇ ਵੀ ਬੈਠ ਕੇ ਦੇਖ ਲਿਓ, ਤੇਰੇ ਨਾਂ ਸਾਰਿਆਂ ਨੂੰ ਯਾਦ ਹੋਣਗੇ ਵੀ ਫਲਾਨਾ ਫਲਾਨਾ ਕੋਲੇ ਬੈਠਾ ਸੀ। ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿੰਨੇ ਆਪਾਂ ਇਹਦੇ ਨੇੜੇ ਹੋ ਕੇ ਬੈਠਾਂਗੇ ਉਨਾ ਹੀ ਆਪਾਂ ਨੂੰ ਨਜ਼ਦੀਕ ਦੇਖਣਗੇ ਇਹ। ਜਦੋਂ ਆਪਾਂ ਪਿੱਛੇ ਦੂਰ ਬਹਿ ਜਾਂਦੇ ਹਾਂ, ਦੂਰ ਵਾਲੇ ਪਿਛਲੇ ਨੂੰ ਕੋਈ ਨਹੀਂ ਝਾਕਦਾ, ਨਾ ਪਿਛਲੇ ਨੂੰ ਕੋਈ ਰਲਾਉਂਦਾ। ਇਸ ਤਰ੍ਹਾਂ ਸਾਧ ਸੰਗਤ ਆਪਦੇ ਕਾਰਜ ਆਪ ਕਰੋ, ਆਪ ਚੁਕੰਨੇ ਰਹੋ, ਗੁਰੂਆਂ ਦੀਆਂ ਬਾਣੀ ਨੂੰ ਪੜ੍ਹਿਆ ਕਰੋ, ਗੁਰੂਦੁਆਰੇ ਸਤ ਸੰਗਤ 'ਚ ਜਾਇਆ ਕਰੋ। ਹੁਣ ਕਈ ਕਹਿ ਦਿੰਦੇ ਆ ਵੀ ਸਤ ਸੰਗਤ 'ਚੋਂ ਕੀ ਮਿਲਣਾ, ਮੈਂ ਜਿਹੜਾ ਮਹਾਰਾਜ ਨੇ ਲਿਖਤਾ ਉਹੀ ਲੇਖਾਂ ਵਾਲਾ ਹੀ ਮਿਲਣਾ। ਕਹਿੰਦੇ ਨੇ ਬਿਨਾਂ ਲੇਖਾਂ ਤੋਂ ਕੁਛ ਨਹੀਂ ਮਿਲਦਾ ਅਤੇ ਲੇਖਾਂ ਦਾ ਲਿਖਿਆ ਕਿਤੇ ਨਹੀਂ ਜਾਂਦਾ, ਅਤੇ ਫਿਰ ਗੁਰੂਦੁਆਰੇ ਜਾਣ ਦਾ ਕੀ ਫਾਇਦਾ? ਮਹਾਰਾਜ ਕਹਿੰਦੇ ਇਹ ਬਹੁਤ ਵੱਡਾ ਫਾਇਦਾ ਹੈ। ਸੁਣ ਲਾ, ਜਿਵੇਂ ਕਿਸੇ ਰਾਜੇ ਨੇ ਕਿਹਾ ਸੀ, ਰਾਜੇ ਨੇ ਸਵਾਲ ਕਰਤਾ ਸੀ ਮਹਾਰਾਜ ਨੂੰ ਵੀ ਸੱਚੇ ਪਾਤਸ਼ਾਹ, ਜੇ ਲੇਖਾਂ ਦੇ ਵਿੱਚ ਲਿਖਿਆ ਹੋਇਆ ਸਾਰਾ ਕੁਛ ਉਵੇਂ ਹੀ ਮਿਲਣਾ ਅਤੇ ਫਿਰ ਤੁਹਾਡੇ ਕੋਲ ਆਉਣ ਦਾ ਕੀ ਫਾਇਦਾ? ਮਹਾਰਾਜ ਕਹਿੰਦੇ ਸੁਣ ਲਾ, ਤੇਰੇ ਕਈ ਜਦੋਂ ਤੂੰ ਸਾਡੀ ਸਤ ਸੰਗਤ ਕਰੇਂਗਾ ਨਾ, ਸਾਡੀ ਬਾਣੀ ਨੂੰ ਪੜ੍ਹੇਂਗਾ ਅਤੇ ਸੁਣੇਗਾ ਅਤੇ ਆ ਕੇ ਕਥਾ ਵਿਚਾਰ ਸੁਣੇਗਾ, ਬੈਠੇਗਾ ਦਰਬਾਰ ਦੇ ਵਿੱਚ, ਅਤੇ ਸੁਪਨੇ ਦੇ ਵਿੱਚ ਤੇਰੇ ਕਈ ਅਸੀਂ ਰੋਗ, ਕਈ ਤੇਰੇ ਜਨਮ ਜਿਹੜੇ ਤੇਰੇ 'ਤੇ ਅਨਮੋਲ ਵਰਤਣੇ ਸੀ, ਨਹੀਂ ਸੀ ਤੂੰ ਉਹ ਝੱਲ ਸਕਣੇ। ਫਿਰ ਤੇਰੇ ਅਸੀਂ ਸੁਪਨੇ ਸੁਪਨੇ 'ਚ ਕੱਟਦੇ। ਕਈ ਵਾਰ ਆਪਾਂ ਕਹਿੰਦੇ ਸਾਡਾ ਸੁਪਨੇ 'ਚ ਜਨਮ ਹੋਇਆ, ਸਾਨੂੰ ਉੱਧਰੋਂ ਮਾਰ ਪਈ, ਇੱਧਰੋਂ ਐਂ ਹੋਇਆ, ਉੱਥੇ ਅਸੀਂ ਐਂ ਬੈਠੇ। ਉਹ ਸਤਿਗੁਰੂ ਜੀ ਸੁਪਨੇ ਦੇ ਵਿੱਚ ਕੱਟ ਦਿੰਦੇ ਆ। ਕਹਿੰਦੇ ਜਦੋਂ ਸਾਡੀ ਕਿਰਪਾ, ਜੋ ਤੁਸੀਂ ਆਉਂਦੇ ਆ, ਫਿਰ ਤੁਹਾਡੇ 'ਤੇ ਅਸੀਂ ਕਿਰਪਾ ਦ੍ਰਿਸ਼ਟੀ ਕਰਦੇ ਹਾਂ।
ਫਿਰ ਜਿਹੜੇ ਤੁਹਾਡੇ ਸੁਪਨੇ ਦੇ ਵਿੱਚ ਕਈ ਕਹਿੰਦੇ ਸਾਡਾ ਵਿਆਹ ਹੋ ਗਿਆ, ਉਹ ਕਈ ਵਾਰ ਸਾਧ ਸੰਗਤ ਭਾਣੇ ਵਾਪਰਨੇ ਹੁੰਦੇ ਆ। ਆਪਾਂ ਵਿਆਹ ਕਰਾਉਣ ਨੂੰ ਫਿਰਦੇ ਤੇ ਪਿੱਛੇ ਜਵਾਕ ਡਾਂਗ ਫੇਰਨ ਨੂੰ ਫਿਰਦੇ ਹੁੰਦੇ ਆ। ਉਹ ਮਹਾਰਾਜ ਕਹਿੰਦੇ ਤੇਰਾ ਸੁਪਨੇ 'ਚ ਹੀ ਕੱਟ ਦਈਦਾ ਵੀ ਨਾ ਜਵਾਕਾਂ ਤੋਂ ਦੁਰ ਵਿਹਾਰ ਕਰਵਾ ਅਤੇ ਨਾ ਤੂੰ ਇਹ ਵਿਆਹ ਕਰਾ, ਤੇਰਾ ਸੁਪਨੇ 'ਚ ਹੀ ਕੱਟ ਦਿੰਦੇ ਆ। ਇਹ ਆ ਸਾਧ ਸੰਗਤ, ਕਿਸੇ ਨੇ ਬੇਰ ਖਾਧੇ, ਕਿਸੇ ਨੇ ਸੁਪਨੇ 'ਚ ਕੁਛ ਖਾਧੇ, ਮਹਾਰਾਜ ਨੇ ਪ੍ਰਤੱਖ ਦਿਖਾਇਆ ਉਹ ਰਾਜੇ ਨੂੰ ਵੀ ਆਹ ਦੇਖ ਲਾ। ਮਹਾਰਾਜ ਕਹਿੰਦੇ ਜੀ ਰਾਤ ਜਿਹੜੇ ਬੇਰ ਸੀ ਉਹ ਸਾਡੇ ਜਾੜ੍ਹਾਂ ਝੜੇ ਪਏ ਆ। ਮਹਾਰਾਜ ਕਹਿੰਦੇ ਦੇਖ ਲਾ। ਫਿਰ ਕਹਿੰਦੇ ਜਿਹੜੇ ਆਹ ਬੱਚੇ ਤੁਰੇ ਫਿਰਦੇ ਰਾਤ ਸਾਨੂੰ ਸੁਪਨੇ 'ਚ ਮਿਲੇ ਆ, ਉਹ ਕਹਿੰਦੇ ਮਿਲਾਏ ਆ ਤੁਹਾਨੂੰ ਜਾਣ ਕੇ ਤੁਹਾਡੇ ਸੀ, ਤੁਹਾਡਾ ਵਿਆਹ ਹੋਣੇ ਤੁਹਾਡੇ ਬੱਚੇ ਅਤੇ ਵੱਢ ਵੱਢ ਕੇ ਤੈਨੂੰ ਖਾਣਾ ਸੀ, ਕਮਾਈ ਤੈਨੂੰ ਕੋਈ ਆਉਣੀ ਨਹੀਂ ਸੀ। ਇਹਨਾਂ ਨੇ ਤਾਂ ਕਹਿਣਾ ਲਿਆ ਪਾਪਾ ਦੇ ਸਾਨੂੰ ਤਾਂ ਖਾਣ ਨੂੰ, ਤੈਨੂੰ ਦੇਣਾ ਪੈਣਾ ਸੀ, ਫਿਰ ਤੂੰ ਔਖਾ ਹੋਣਾ ਸੀ। ਪਤਾ ਨਾ ਹੁਣ ਅੱਜ ਗਰੀਬ ਬੰਦਿਆਂ ਦਾ ਕੀ ਹਾਲਤ ਹੁੰਦੀ ਆ, ਜਦੋਂ ਪੈਸਾ ਘਰੇ ਨਹੀਂ ਹੁੰਦਾ ਅਤੇ ਉਹ ਵੱਢ ਵੱਢ ਖਾਂਦੇ ਵੀ ਦੇ ਸਾਨੂੰ ਤਾਂ ਕੁੱਟ ਪੈਂਦੀ ਆ। ਆਹ ਪੈਨਸ਼ਨ ਆਉਂਦੀ ਆ ਕਈਆਂ ਮਾਈਆਂ ਦੀ, ਅਤੇ ਉਨਾ ਚਿਰ ਉਹਨੂੰ ਘਰੇ ਰੱਖਦੇ ਆ ਮਾਤਾ ਨੂੰ ਜਿੰਨਾ ਚਿਰ ਉਹ ਪੈਨਸ਼ਨ, ਜਦੋਂ ਪੈਨਸ਼ਨ ਹੱਥ 'ਚ ਆ ਜਾਂਦੀ ਹੈ ਨਾ ਅਤੇ ਉਦੋਂ ਹੀ ਕੌੜਾ ਬੋਲਣ ਲੱਗ ਜਾਂਦੇ, ਚਾਰ ਕੁ ਦਿਨ ਪੈਨਸ਼ਨ 'ਚ ਰਹਿੰਦੇ ਹੁੰਦੇ ਅਤੇ ਉਦੋਂ ਹੀ ਮਿੱਠਾ ਬੋਲਣ ਲੱਗ ਜਾਂਦੇ ਆ ਵੀ ਮਾਤਾ ਨੂੰ ਪੰਦਰਾਂ ਸੌ ਮਿਲਣਾ ਹੈ। ਇਹ ਸਾਧ ਸੰਗਤ ਹੁਣ ਪੈਸੇ ਨਾਲ ਪਿਆਰ ਆ। ਸਤਿਗੁਰ ਕਹਿੰਦੇ ਫਿਰ ਤੈਨੂੰ ਤਿੰਨੇ ਚਾਰੇ ਚੀਜ਼ਾਂ ਦੇਈ ਦੀਆਂ, ਜਿੰਨਾ ਕੁ ਤੈਨੂੰ ਰੁਜ਼ਗਾਰ ਵਾਸਤੇ ਪੈਸਾ ਚਾਹੀਦਾ ਉਨਾ ਕੁ ਤੇਰਾ ਕਮਾਈ ਦਾ ਸਾਧਨ ਬਣਾ ਦਈਦਾ। ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਏ। ਵਾਹਿਗੁਰੂ ਕਹਿੰਦੇ ਉਹ ਅਸੀਂ ਵੀ ਬਣਾਉਂਦੇ ਹਾਂ ਉੱਧਰੋਂ ਸਾਧਨ ਤੁਹਾਡਾ। ਇਸ ਤਰ੍ਹਾਂ ਸਾਧ ਸੰਗਤ ਆਪਾਂ ਸਤ ਸੰਗਤ ਵੀ ਕਰਿਆ ਕਰੀਏ, ਜਿਹੜੇ ਕਥਾ ਵਿਚਾਰ ਆ ਉਹਨਾਂ ਨੂੰ ਵੀ ਲਿਆਇਆ ਕਰੀਏ, ਢਾਡੀਆਂ ਨੂੰ ਵੀ ਲਾਇਆ ਕਰੀਏ, ਸੁਣਿਆ ਕਰੀਏ ਢਾਡੀਆਂ ਨੂੰ ਵੀ, ਕਮਿਸ਼ਰਾਂ ਨੂੰ ਵੀ ਸੁਣਿਆ ਕਰੋ। ਫਿਰ ਆਪਣੇ ਕਈ ਮਨ ਦੇ ਕਬਾੜ ਖੁੱਲ੍ਹਦੇ ਆਪਣੇ। ਇਸ ਤਰ੍ਹਾਂ ਜਦੋਂ ਆਪਾਂ ਸਾਧ ਸੰਗਤ ਸੁਣਦੇ ਹਾਂ, ਇਹ ਆਪਣੀ ਅਣਖ ਨੂੰ ਜਗਾਉਂਦੇ ਆ। ਫਿਰ ਇਹ ਜਿਵੇਂ ਢਾਡੀਆਂ ਨੂੰ ਛੇਵੇਂ ਪਾਤਸ਼ਾਹ ਜੀ ਨੇ ਪਹਿਲੇ ਵਾਰ ਢਾਡੀਆਂ ਨੂੰ ਛੇਵੇਂ ਪਾਤਸ਼ਾਹ ਜੀ ਨੇ ਲਾਇਆ, ਉਦੋਂ ਪੈਦਾ ਹੋਏ ਆ ਢਾਡੀ। ਅਤੇ ਸਤਿਗੁਰੂ ਜੀ ਕਹਿੰਦੇ ਇਹਨਾਂ ਨੂੰ ਹਾਥੀ ਦੇਵੋ, ਵਧੀਆ ਘੋੜੇ ਦੇਵੋ, ਉਹਨਾਂ 'ਤੇ ਚੜ੍ਹ ਕੇ ਆਇਆ ਕਰਨ ਮੇਰੇ ਦਰਬਾਰ ਦੇ ਵਿੱਚ, ਮੇਰੇ ਢਾਡੀ ਆ ਇਹ ਮੇਰੇ ਦਰਬਾਰ ਦੇ। ਇਹਨਾਂ ਦੀ ਵੀ ਉਨੀ ਹੀ ਉਪਮਾ ਹੋਣੀ ਚਾਹੀਦੀ ਆ ਜਿੰਨੀ ਸੰਗਤ ਦੀ ਹੁੰਦੀ ਆ, ਕਿਉਂਕਿ ਇਹ ਸਾਡੇ ਢਾਡੀ ਆ, ਸਾਨੂੰ ਕਥਾ ਵਿਚਾਰ ਸੁਣਾਉਂਦੇ ਆ, ਸਾਨੂੰ ਚੰਗੀਆਂ ਚੰਗੀਆਂ ਇਤਿਹਾਸ 'ਚੋਂ ਗੱਲਾਂ ਸੁਣਾਉਂਦੇ ਆ। ਇਸ ਤਰ੍ਹਾਂ ਸਾਧ ਸੰਗਤ ਆਪਾਂ ਇਹਨਾਂ ਦੀਆਂ ਸਟੇਜਾਂ ਜਿਹੜੀਆਂ ਉਹ ਨਹੀਂ ਖਤਮ ਕਰਨੀਆਂ, ਇਸੇ ਤਰ੍ਹਾਂ ਹੀ ਆਪਾਂ ਲਾਉਣੀਆਂ।
ਜਿਵੇਂ ਹੁਣ ਦੀਪ ਸਿੱਧੂ ਨੇ ਕਿਹਾ ਸੀ ਨਾ ਵੀ ਦੇਖਿਓ ਕਿਤੇ ਪੰਥ ਦਾ ਮਿਹਣਾ ਨਾ ਲੈ ਲਿਓ, ਪੰਥ ਦਾ ਮਿਹਣਾ ਨਾ ਲੈ ਲਿਓ। ਕਿ ਕਾਹਤੋਂ ਕਹਿੰਦੇ ਸੀ ਉਹ? ਉਹ ਇੱਕ ਫੁੱਲ ਦੀ ਤਰ੍ਹਾਂ ਆਇਆ ਸੀ ਸਾਧ ਸੰਗਤ, ਇੱਕ ਫੁੱਲ ਦੀ ਤਰ੍ਹਾਂ। ਜਿਹੜੀ ਫੁੱਲ ਆ ਨਾ, ਫੁੱਲ ਦੀ ਉਮਰ ਥੋੜ੍ਹੀ ਹੁੰਦੀ ਆ। ਇਸੇ ਤਰ੍ਹਾਂ ਹੀ ਉਹ ਦੀਪ ਦੀ ਦੀਪ ਸਿੰਘ ਦੀ ਦੀਪ ਸਿੱਧੂ ਦੀ ਉਮਰ ਥੋੜ੍ਹੀ ਹੋਈ ਸੀ। ਜਿਹੜੇ ਫੁੱਲ ਹੁੰਦੇ ਨਾ ਫੁੱਲ, ਅਤੇ ਉਹਨਾਂ ਦੇ ਨਾਲ ਕੰਡੇ ਵੀ ਹੁੰਦੇ ਆ, ਅਤੇ ਪਰ ਉਹ ਫੁੱਲਾਂ ਦੀ ਉਮਰ ਥੋੜ੍ਹੀ ਹੋਈ ਹੁੰਦੀ ਆ, ਉਹ ਝੜ ਜਾਂਦੇ ਆ ਛੇਤੀ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਫੁੱਲ ਸੀ, ਦੋ ਚਮਕੌਰ ਦੀ ਗੜ੍ਹੀ 'ਚ ਖਿੜੇ ਹੋਏ ਸੀ ਅਤੇ ਦੋ ਸਰਹੰਦ ਦੀਆਂ ਨੀਹਾਂ ਦੇ ਵਿੱਚ। ਇਸ ਤਰ੍ਹਾਂ ਸਾਧ ਸੰਗਤ, ਜਿਹੜੇ ਫੁੱਲ ਇਹਨਾਂ ਦੀ ਉਮਰ ਛੋਟੀ ਹੁੰਦੀ ਆ ਫੁੱਲਾਂ ਦੀ, ਅਤੇ ਪਰ ਆਪਣੇ ਚਿਲੰਗ ਲਾ ਜਾਂਦੇ ਆ ਜਾਂਦੇ ਜਾਂਦੇ। ਛੋਟਿਆਂ ਬੱਚਿਆਂ ਨੇ ਇਹ ਚੀਜ਼ ਦੀ ਸਿੱਖਿਆ ਦਿੱਤੀ ਆ ਵੀ ਦੇਖਿਓ ਕਿਤੇ ਛੋਟੇ ਬੱਚੇ ਵੀ ਸ਼ਹੀਦ ਕਰਾਉਣੇ ਪੈ ਜਾਣ ਤਾਂ ਆਪਦੇ ਧਰਮ ਦੀ ਖਾਤਰ ਕੋਈ ਗੱਲ ਨਹੀਂ, ਕੋਈ ਸੌਦਾ ਮਹਿੰਗਾ ਨਹੀਂ ਹੈ। ਜੇ ਜੰਗ ਯੁੱਧ ਵੀ ਹੋ ਜਾਣ ਤਾਂ ਧਰਮ ਦੀ ਖਾਤਰ ਉਹਦੇ ਵਿੱਚ ਸੀਸ ਲੱਗ ਜੇ, ਆਪਣਾ ਸਰੀਰ ਲੱਗ ਜੇ, ਕੋਈ ਵੱਡੀ ਗੱਲ ਨਹੀਂ ਹੈ। ਇਹ ਸਿੱਖਿਆ ਦੇ ਕੇ ਗਏ ਆ। ਅਤੇ ਮਹਾਰਾਜ ਕਹਿੰਦੇ ਜੇ ਪਿਤਾ ਆਪਦੀਆਂ ਅੱਖਾਂ ਦੇ ਨਾਲ ਦੇਖ ਲੂ ਨਾ ਧਰਮ ਯੁੱਧ ਦੇ ਵਿੱਚ ਆਪਦੇ ਪੁੱਤਰਾਂ ਨੂੰ, ਤਾਂ ਕੋਈ ਵੱਡੀ ਗੱਲ ਨਹੀਂ। ਤਾਂ ਹੀ ਪਹਿਲਾਂ ਉਹ ਆਪ ਕਰਕੇ ਗਏ ਆ, ਫਿਰ ਆਪਾਂ ਨੂੰ ਦੱਸਿਆ। ਫਿਰ ਉਹਨਾਂ ਨੇ ਸਿੰਘ ਪੈਦਾ ਕਰਿਆ, ਦੇਖ ਲਓ ਕਿੱਡੇ ਕਿੱਡੇ ਸਿੰਘ ਪੈਦਾ ਕਰਿਆ, ਜਿਨ੍ਹਾਂ ਨੇ ਮਗਰੋਂ ਬਦਲੇ ਵੀ ਲਏ ਆ। ਇਸ ਤਰ੍ਹਾਂ ਸਾਧ ਸੰਗਤ, ਆਉਂਦਾ ਬੰਦਾ ਚਿਲੰਗ ਲਾ ਕੇ ਚਲਿਆ ਜਾਂਦਾ। ਹੁਣ ਭਾਈ ਅੰਮ੍ਰਿਤਪਾਲ ਆਇਆ ਸੀ, ਚੱਕ ਕੇ ਡਿਬਰੂਗੜ੍ਹ ਜੇਲ੍ਹ ਮਾਰਿਆ, ਇਹ ਵੀ ਆਪਾਂ ਨੂੰ ਇੱਕ ਚਿਲੰਗ ਲਾਉਂਦਾ ਸੀ। ਦਸਵੇਂ ਪਾਤਸ਼ਾਹ ਬਹੀਰਾਂ ਕੱਢ ਕੇ ਅੰਮ੍ਰਿਤ ਛਕਾਉਂਦੇ ਹੁੰਦੇ ਸੀ, ਸੰਗਤ ਨੂੰ ਅੰਮ੍ਰਿਤ ਛਕਾਉਂਦਾ ਸੀ, ਨਸ਼ੇ ਛਡਾਉਂਦਾ ਸੀ, ਗੁਰੂ ਵਾਲੇ ਬਣਾਉਂਦਾ ਸੀ, ਚੰਗੇ ਕਰਮਾਂ ਦੇ ਮਗਰ ਲਾਉਂਦਾ ਸੀ ਵੀ ਚੰਗੇ ਕੰਮ ਕਰੋ। ਇਹ ਚੀਜ਼ਾਂ ਗੌਰਮੈਂਟ ਨੂੰ ਨਹੀਂ ਭਾਉਂਦੀਆਂ, ਤੁਹਾਨੂੰ ਮੈਂ ਦੱਸ ਚੁੱਕਿਆ ਵੀ ਗੀਤ ਤਾਂ ਜਿਹੇ ਜਿਹੇ ਮਰਜ਼ੀ ਸਟੇਜ ਤੋਂ ਲਾ ਦਿਓ, ਕਿਹੋ ਜਿਹਾ ਮਰਜ਼ੀ ਗੰਦ ਬੋਲੀ ਜਾਣ, ਕਿਸੇ ਨੂੰ ਕਹੀ ਜਾਣ ਕੁਛ, ਉਹ ਨਹੀਂ ਬੋਲਦੇ, ਕਿਉਂਕਿ ਲੋਕਾਂ ਨੂੰ ਉਹ ਬੁੱਧੂ ਬਣਾਈ ਫਿਰਦੇ ਆ। ਜਿਹੜਾ ਬੰਦਾ ਚੰਗਾ ਹੋਇਆ ਅਤੇ ਇੱਕ ਗੱਲ ਵੀ ਕਹਿ ਗਿਆ, ਉਹਦੇ ਮਗਰ ਪੈ ਜਾਣਾ ਗੌਰਮੈਂਟ ਨੇ ਵੀ ਇਹ ਕੌਣ ਹੈ, ਤਾਂ ਕੌਮ ਨੂੰ ਜਗਾ ਰਿਹਾ। ਆਪਣੀ ਕੌਮ ਸੁੱਤੀ ਪਈ ਆ, ਹਲੇ ਕੁਛ ਕੁਛ ਜਾਗੀ ਆ ਥੋੜ੍ਹੀ ਥੋੜ੍ਹੀ, ਸਾਰੀ ਨਹੀਂ ਜਾਗੀ। ਜਿਹਦੇ ਸਾਰੀ ਜਾਗ ਗਈ ਨਾ ਅਤੇ ਐਟੋਮੈਟਿਕ ਹੀ ਮਾਲਕ ਦੀ ਕਿਰਪਾ ਹੋ ਜਾਣੀ ਹੈ। ਜਿਵੇਂ ਸੰਤ ਕਹਿੰਦੇ ਹੁੰਦੇ ਸੀ, ਬਹੁਤੀ ਉਮਰ ਨਹੀਂ ਬੰਦੇ ਦੀ ਚਾਹੀਦੀ, ਅਣਖ ਦੀ ਜ਼ਿੰਦਗੀ ਤਾਂ ਥੋੜ੍ਹੀ ਹੀ ਚਾਹੀਦੀ ਆ। ਉਹ ਕਹਿੰਦੇ ਬੰਦੇ ਦੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਆ, ਜ਼ਮੀਰ ਦੀ ਮੌਤ ਨਾ ਹੋ ਜੇ, ਸਰੀਰ ਦੀ ਹੋ ਜੇ ਹੋ ਜੇ।
ਮਿਹਣੇ ਮਾਰੇ ਸੀ ਨਾ ਵੀ ਸੱਤਾਂ ਦਿਨਾਂ 'ਚ ਫੜ ਕੇ ਲੈ ਜਾਵਾਂਗੇ ਦਿੱਲੀ, ਉੱਥੇ ਮੁਸ਼ਕਾਂ ਬੰਨਾਂਗੇ ਸੰਤ ਭਿੰਡਰਾਂ ਵਾਲਿਆਂ ਦੇ। ਉਹ ਕਹਿੰਦੇ ਜਿਉਂਦੇ ਨੂੰ ਨੇੜੇ ਨਹੀਂ ਕਿਸੇ ਨੂੰ ਲੱਗਣ ਦਿੰਦੇ, ਲੋਥਾਂ ਭਰ ਭਰ ਕੇ, ਟਰੱਕ ਭਰ ਭਰ ਕੇ ਤੋਰਾਂਗੇ, ਹੈਲੀਕਾਪਟਰ ਚੋਂਦੇ ਜਾਣਗੇ। ਕੇਰਾਂ ਜਿਉਂਦੇ ਤਾਂ ਨਹੀਂ ਨੇੜੇ ਲੱਗਣ ਦੇ, ਮਰਿਆਂ ਨੂੰ ਭਲਾ ਜਿੱਥੇ ਮਰਜ਼ੀ ਤਾਂ ਮਿੱਟੀ ਆ, ਫਿਰ ਸਾਡਾ ਸਰੀਰ ਦੇ ਨਾਲ ਕੋਈ ਸੰਬੰਧ ਨਹੀਂ। ਫਿਰ ਇਹਨੂੰ ਜਿੱਥੇ ਮਰਜ਼ੀ ਧੂਈ ਫਿਰਿਓ, ਦੱਬ ਦਿਓ, ਨੱਪ ਦਿਓ, ਵੱਢ ਦਿਓ, ਟੁੱਕ ਦਿਓ। ਇਸ ਤਰ੍ਹਾਂ ਸਾਧ ਸੰਗਤ ਫਿਰ ਉਹਨੇ ਬਾਬਿਆਂ ਨੇ ਇਹ ਵੀ ਗੱਲ ਕਹੀ ਸੀ, ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੀ ਸੀ, ਹੇ ਗਰੀਬ ਨਵਾਜ, ਜਿੰਨਾ ਚਿਰ ਇਸ ਧਰਤੀ 'ਤੇ ਸਿੱਖ ਕੌਮ ਦਾ ਘਰ ਨਹੀਂ ਬਣ ਜਾਂਦਾ, ਉਨਾ ਚਿਰ ਮੈਂ ਇਹ ਇਹ ਸੰਸਾਰ 'ਤੇ ਆਉਂਦਾ ਹੀ ਰਵਾਂ ਸੰਤਾਂ ਦੇ ਰੂਪ ਦੇ ਵਿੱਚ। ਇਹ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਮਿਲੀਆਂ ਸੀ ਇਹ ਗੱਲਾਂ। ਹੋਰ ਸੰਤ ਭਿੰਡਰਾਂ ਵਾਲੇ ਕਿਤੇ ਪੱਥਰ ਦੇ ਨਹੀਂ ਸੀ ਬਣੇ ਹੋਏ, ਉਹ ਬਾਣੀ ਦੇ ਵਿੱਚੋਂ ਨਿਕਲੇ। ਬਾਣੀ ਦੇ ਵਿੱਚ ਐਡੀ ਪਾਵਰ ਆ। ਹੁਣ ਆਪਣੇ ਘਰ ਦੇ ਕਾਰਜ, ਆਪਣੇ ਸਾਧ ਸੰਗਤ ਸਾਰੇ ਸੁੱਖ ਪ੍ਰਾਪਤ ਹੁੰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚੋਂ। ਗੁਰੂ ਦੁਆਰੇ ਜਾਣਾ ਅੰਮ੍ਰਿਤ ਵੇਲੇ ਦੋ ਟਾਈਮ ਕਿਤੇ ਬੰਦਾ ਜਾਂਦਾ ਹੋਵੇ ਅਤੇ ਉਹ ਆਪ ਘਰੇ ਆ ਕੇ ਆਪਦਾ ਮਹੀਨੇ ਦੋ ਮਹੀਨੇ 'ਚ, ਸਾਲ ਦੋ ਸਾਲਾਂ 'ਚ ਦੇਖੇ ਵੀ ਮੇਰੇ ਘਰ ਕਿੱਧਰਲੇ ਪਾਸੇ ਪਹਿਲਾਂ ਕੀ ਸੀ ਅਤੇ ਅੱਜ ਕੀ ਹੈ। ਜਦੋਂ ਵੱਡਿਆਂ ਦਾ ਆਪਾਂ ਆਦਰ ਸਤਿਕਾਰ ਕਰਾਂਗੇ, ਵੱਡਿਆਂ ਦੀ ਵੱਡਿਆਂ ਦਾ ਸੰਗ ਕਰਾਂਗੇ, ਉਹਦੇ ਵਿੱਚੋਂ ਕੁਛ ਨਾ ਕੁਛ ਮਿਲੂਗਾ ਹੀ। ਕਿਸੇ ਗਰੀਬ ਮਾੜੇ ਪੁਰਸ਼ ਨਾਲ ਤੁਰ ਕੇ ਦੇਖ ਲਿਓ, ਤੁਹਾਨੂੰ ਨਸ਼ਿਆਂ 'ਚ ਲਾ ਦੂ, ਚੋਰੀ ਡਾਕਿਆਂ 'ਚ ਘੁਮਾ ਦੂ। ਜੇ ਕਿਸੇ ਵੱਡੇ ਚੰਗੇ ਇਨਸਾਨ ਨੂੰ ਮਿਲ ਜਾਓ, ਕਿਸੇ ਬ੍ਰਹਮ ਗਿਆਨੀ ਸਾਧੂ ਨੂੰ, ਅਤੇ ਉਹ ਤੁਹਾਨੂੰ ਚੰਗਾ ਲਾ ਦੂ, ਤੁਹਾਨੂੰ ਕਥਾ ਕਰਨ ਲਾ ਦੂ, ਗੁਰੂ ਦੀ ਬਾਣੀ ਪੜ੍ਹਨ ਲਾ ਦੂ, ਅਤੇ ਸਾਰੇ ਪਰਿਵਾਰ ਦੇ ਕੰਮ ਕਾਰਜ ਸੁਧਰ ਜਾਣਗੇ ਤੁਹਾਡੇ। ਇਸ ਤਰ੍ਹਾਂ ਸਾਧ ਸੰਗਤ ਆਪਾਂ ਸਾਰਿਆਂ ਬੰਦਿਆਂ ਨੇ ਇਹ ਗੱਲ ਨੂੰ ਸੋਚਣਾ ਵੀ ਗੁਰੂ ਗੁਰਦੁਆਰੇ ਜਾਣਾ ਸਭ ਨੇ, ਕਥਾ ਵਿਚਾਰਕ ਲਿਆਉਣੇ ਆ, ਢਾਡੀ ਲਾਉਣੇ ਆ ਅਤੇ ਇੱਕ ਆਪਣੇ ਕਮਿਸ਼ਰੀ ਲਾਉਣੇ ਆ। ਇਹ ਆਪਣੀ ਅਣਖ ਨੂੰ ਜਗਾਉਂਦੇ ਆ। ਇਸ ਤਰ੍ਹਾਂ ਸਾਧ ਸੰਗਤ ਜੋ ਅੱਜ ਦੀ ਕਥਾ ਵਿਚਾਰ ਸੁਣੀ ਤੋਂ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।